ਨਗਰ ਨਿਗਮ ਦੀ ਚੋਣਾਂ ਨੂੰ ਲੈ ਕੇ ਹਰ ਪਾਰਟੀ ਵੱਲੋਂ ਜ਼ੋਰ ਲਗਾਇਆ ਜਾ ਰਿਹਾ ਚੋਣ ਜਿੱਤਣ ਲਈ। ਅੱਜ ਅਸੀਂ ਵਾਰਡ ਨੰਬਰ 52 'ਚ ਮੌਜੂਦ ਹਾਂ। ਕਾਂਗਰਸ ਦੇ ਉਮੀਦਵਾਰ ਨੇ Nirmal Singh Kaira, ਉਹਨਾਂ ਨਾਲ ਵੀ ਗੱਲ ਕਰਾਂਗੇ। ਨਾਲ Simarjit Singh Bains ਵੀ ਖੁਦ ਆਪ ਮੌਜੂਦ ਹੈ। ਬੈਂਸ ਸਾਹਿਬ, ਪਹਿਲਾਂ ਤੁਸੀਂ ਨਿਰਮਲ ਕੈੜਾ ਜੀ ਦੇ ਹੱਕ ਵਿੱਚ ਚੋਣ ਪ੍ਰਚਾਰ ਕਰਨ ਆ ਰਹੇ ਹੋ, ਕਿੱਧਰ ਦਾ ਚੋਣ ਪ੍ਰਚਾਰ ਚੱਲ ਰਿਹਾ?
ਤੁਸੀਂ ਦੇਖ ਰਹੇ ਹੋ ਲੋਕਾਂ ਦਾ ਜੋਸ਼, ਇਹ ਠਾਠਾਂ ਮਾਰਦਾ ਉਤਸ਼ਾਹ ਭਰਿਆ ਜੋਸ਼ ਇਸ ਗੱਲ ਦੀ ਗਵਾਹੀ ਭਰਦਾ ਕਿ ਲੋਕ 3 ਸਾਲ ਸਲੇਡਾ ਪਾਰਟੀ ਝਾੜੂ ਦਲ ਦੇ ਰਵੱਈਏ ਤੋਂ ਪਰੇਸ਼ਾਨ ਆ। ਗੱਪਾਂ ਦਾ ਬਾਜ਼ਾਰ, ਹੋਰ ਹੈ ਕੁਛ ਨਹੀਂ, ਤੇ ਲੋਕ ਕਰਪਸ਼ਨ ਦੀ ਚੱਕੀ ਦੇ ਵਿੱਚ ਪਿਸ ਰਹੇ ਆ, ਬੇਵਸ ਮਹਿਸੂਸ ਕਰਦੇ ਆ ਆਪਣੇ ਆਪ ਨੂੰ, ਜਾਈਏ ਕਿੱਥੇ। 2 ਸਾਲ ਨਗਰ ਨਿਗਮ ਦਾ ਐਕਸ ਕੌਂਸਲਰ ਬਣਿਆ ਹੋ ਗਏ, 2 ਸਾਲ ਤੋਂ ਨਗਰ ਨਿਗਮ ਦੀ ਮਿਆਦ ਖਤਮ ਹੋ ਗਈ। ਜੇ ਮਾਨਯੋਗ ਹਾਈ ਕੋਰਟ ਡਾਂਗ ਨਾ ਚੱਕਦੀ ਤੇ 5 ਸਾਲ ਇਲੈਕਸ਼ਨ ਹੋਣੀ ਨਹੀਂ ਸੀ, ਕਿਉਂਕਿ ਇਹਨਾਂ ਦੇ ਪੱਲੇ ਕੁਛ ਨਹੀਂ ਹੈਗਾ, ਸਿਰਫ ਤੇ ਸਿਰਫ ਗੱਪਾਂ ਦਾ ਬਾਜ਼ਾਰ। ਸੋ ਲੋਕਾਂ ਦਾ ਜੋਸ਼ ਭਰਿਆ ਉਤਸ਼ਾਹ ਇਸ ਗੱਲ ਦੀ ਗਵਾਹੀ ਭਰਦਾ, ਨਿਰਮਲ ਕੈੜਾ ਵੀ ਜਿੱਤੂਗਾ ਤੇ ਮੈਜੋਰਿਟੀ ਦੇ ਵਿੱਚ ਸਾਡੇ ਕਾਂਗਰਸ ਪਾਰਟੀ ਦੇ ਕੌਂਸਲਰ ਜਿੱਤ ਕੇ ਨਗਰ ਨਿਗਮ ਦੀ ਫਸੀਲ ਦੇ ਉੱਤੇ ਕਾਂਗਰਸ ਪਾਰਟੀ ਦਾ ਝੰਡਾ ਚੜਾ ਕੇ ਮੇਅਰ ਕਾਂਗਰਸ ਪਾਰਟੀ ਦਾ ਬਣਾਉਣਗੇ। ਮੇਰਾ ਜ਼ਬਰਦਸਤ ਤੁਹਾਡੇ ਨਾਲ ਵਚਨ ਹੈ ਲੋਕਾਂ ਦੇ ਸਹਿਚਾਰ ਨੂੰ ਦੇਖਦੇ ਹੋਏ।
ਬੈਂਸ ਸਾਹਿਬ, ਨਾਲ ਤੁਸੀਂ ਡੋਰ ਟੂ ਡੋਰ ਪ੍ਰਚਾਰ ਕੀਤਾ ਜਾ ਰਿਹਾ ਵਾਰਡ ਨੰਬਰ 52 ਦੇ ਵਿੱਚ, ਲੋਕਾਂ ਨਾਲ ਤੁਸੀਂ ਗੱਲਬਾਤ ਵੀ ਕਰ ਰਹੇ ਹੋ, ਕਿਹੜੇ ਕਿਹੜੇ ਜਿਹੜੇ ਮੇਨ ਮੁੱਦੇ ਇੱਥੇ ਵਾਰਡ ਦੀ ਗੱਲ ਕਰੀਏ, ਲੋਕਾਂ ਨੇ ਤੁਹਾਡੇ ਨਾਲ ਗੱਲਬਾਤ ਕੀਤੀ ਹੋਵੇ ਜਾਂ ਸਾਂਝੇ ਕੀਤੇ ਹੋਣ ਵੀ ਕਿਹੜੀ ਕਿਹੜੀ ਸਮੱਸਿਆ?
ਤੋ ਸਮੱਸਿਆਵਾਂ ਦਾ ਹਰ ਪਾਸੇ ਅੰਬਾਰ। 3 ਸਾਲ ਦਾ ਅਰਸਾ ਹੋ ਗਿਆ, ਲੋਕ ਯਾਦ ਕਰਦੇ ਆ ਵੀ ਬੈਂਸ ਕੋਲੇ ਜਾਂਦੇ ਸੀ, ਕੋਈ ਘਰ ਬਣਾਉਣਾ ਸੀ ਤੇ ਠਾਹ ਪਰਚੀ, ਕਿਸੇ ਦੀ ਜ਼ਰੂਰਤ ਨਹੀਂ ਸੀ, ਦਵਾਨੀ ਮੰਗਦਾ ਸੀ ਕੋਈ, ਕਿਸੇ ਨੇ ਕੋਈ ਰਜਿਸਟਰੀ ਕਰਾਉਣੀ ਸੀ ਤੇ ਕਿਸੇ ਤਹਿਸੀਲ 'ਚ ਬੈਠੇ ਤਹਿਸੀਲਦਾਰ ਜਾਂ ਕਿਸੇ ਬਾਬੂ ਦੀ ਜ਼ਰੂਰਤ ਨਹੀਂ ਸੀ, ਕਿਸੇ ਨੇ ਨਗਰ ਨਿਗਮ TS1 ਲੈਣ ਜਾਣਾ, ਤਹਿਸੀਲੇ ਜਾਣਾ, ਕਚਹਿਰੀ ਜਾਣਾ, ਕਿਤੇ ਜਾਣਾ, ਕਿਤੇ ਲੋਕਾਂ ਨੂੰ ਦਿੱਕਤ ਹੈ ਹੀ ਨਹੀਂ ਸੀ। ਤੇ ਹੁਣ 3 ਸਾਲ 'ਚ ਪਤਾ ਲੱਗਦਾ ਵੀ ਉਹ ਬੈਂਸ ਦੀ 4 ਉਂਗਲਾਂ ਦੀ ਚਿੱਟ ਕਰਦੀ ਕੀ ਸੀ। ਇਸੇ ਕਰਕੇ ਸਾਰਾ ਮੁਹੱਲਾ ਜਿਹੜਾ ਮੇਰੇ ਮਿਹਨਤਕਸ਼ ਦੋਸਤ ਇਸੇ ਕਰਕੇ ਜੋਸ਼ ਦੇ ਵਿੱਚ ਆ ਵੀ ਸ਼ੁਕਰ ਆ ਯਾਰ ਆ ਗਿਆ ਦੁਬਾਰਾ ਕੰਮ। ਸਮੱਸਿਆਵਾਂ ਬੇਅੰਤ ਆ, ਜਿਹੜੇ ਲੋਕਾਂ ਨੇ ਵੱਡੇ ਵੱਡੇ ਲੰਬੇ ਚੌੜੇ ਵਾਅਦੇ ਕੀਤੇ ਸੀਗੇ ਨਾ ਵੀ ਅਸੀਂ ਐਂ ਕਰ ਦਿਆਂਗੇ, 3 ਸਾਲਾਂ ਦੇ ਵਿੱਚ ਪੂਣੀ ਨਹੀਂ ਕੱਤੀ ਗਈ ਇਹਨਾਂ ਦੇ ਕੋਲੋਂ। ਤੇ ਡਿਵੈਲਪਮੈਂਟ ਦੀ ਗੱਲ ਆ, ਇਹ ਨਿਰਮਲ ਕੈੜਾ ਜੀ ਬੜੇ ਜ਼ਿੰਮੇਵਾਰੀ ਦੇ ਨਾਲ 3 ਵਾਰੀ ਦੇ MC ਆ, ਹੁਣ ਫਿਰ ਦੁਬਾਰਾ ਸਾਡੀ ਪਾਰਟੀ ਦੇ ਕੈਂਡੀਡੇਟ ਆ, ਜ਼ਿੰਮੇਵਾਰੀ ਦੇ ਨਾਲ ਡਿਵੈਲਪਮੈਂਟ ਦੀਆਂ ਫੜ ਕੇ ਰੜਕਾਂ ਕੱਢ ਦੇਣਗੇ।
ਅੱਛਾ ਬੈਂਸ ਸਾਹਿਬ, ਆਮ ਆਦਮੀ ਪਾਰਟੀ ਵੱਲੋਂ 5 ਗਰੰਟੀਆਂ ਦਿੱਤੀਆਂ ਗਈਆਂ ਨੇ, ਕਿੱਦਾਂ ਦੇਖਦੇ ਹੋ ਗਰੰਟੀਆਂ ਨੂੰ, ਜਿਹਦੇ ਵਿੱਚ ਬੁੱਢਾ ਨਾਲਾ ਵੀ ਹੈ?
14 ਪਹਿਲਾਂ 14 ਵਾਲੀਆਂ ਗਰੰਟੀਆਂ, ਫਿਰ 17 ਵਾਲੀਆਂ ਗਰੰਟੀਆਂ, ਫੇਰ 22 ਵਾਲੀਆਂ ਗਰੰਟੀਆਂ ਕਿੰਨੀਆਂ ਕੁ ਪੂਰੀਆਂ ਹੋ ਗਈਆਂ? ਗੱਪਾਂ ਤੋਂ ਬਿਨਾਂ ਕੁਝ ਨਹੀਂ ਹੈਗਾ ਇਹਨਾਂ ਦੇ ਕੋਲੇ। Punjab को हम कर्जा मुक्त कर देंगे, हम राजनीति करने नहीं, हम राजनीति को बदली करने के लिए आए हैं। ਗੱਪਾਂ ਤੋਂ ਇਲਾਵਾ ਇਹਨਾਂ ਕੋਲੇ ਹੈ ਕੁਛ ਨਹੀਂ। ਕਹਿੰਦੇ ਇੱਕ ਝੂਠ ਨੂੰ 100 ਵਾਰੀ ਬੋਲੀ ਜਾਓ, ਬੋਲੀ ਜਾਓ ਤੇ ਉਹ ਸੱਚ ਲੱਗਣ ਲੱਗ ਜਾਂਦਾ। ਇਹ ਉਹ ਪਾਰਟੀ ਆ, ਇੱਕ ਝੂਠ ਵੱਡਾ ਬੋਲ ਦਿਓ ਤੇ ਸਾਰੇ punjab ਦੇ ਵਿੱਚ ਉਸ ਝੂਠ ਦੇ ਬੋਰਡ ਟੰਗ ਦਿਓ, ਅਖਬਾਰਾਂ ਦੇ ਵਿੱਚ ਉਸ ਝੂਠ ਦੇ ਇਸ਼ਤਿਹਾਰ ਦੇ ਦਿਓ, ਤੁਹਾਡੇ ਟੀਵੀਆਂ ਦੇ ਉੱਤੇ ਪੈਸੇ ਖਰਚ ਖਰਚ ਲੋਕਾਂ ਦੇ ਦਿੱਤੇ ਟੈਕਸਾਂ ਦੀ ਕਮਾਈ ਧਨ ਰੋੜ ਦਿਓ ਤਾਂ ਕਿ ਲੋਕਾਂ ਨੂੰ ਸੱਚ ਪ੍ਰਤੀਤ ਹੋਣ ਲੱਗ ਜਾਵੇ। ਕਾਂਠ ਕੀ ਹੰਡੀ ਇੱਕ ਵਾਰ ਚੜ੍ਹਤੀ ਆ, ਬਾਰ-ਬਾਰ ਨਹੀਂ, ਉਹ ਚੜ੍ਹ ਹਟੀ ਆ। ਹੁਣ ਇਹ ਆਇਆ ਰਾਮ ਨਹੀਂ, ਇਹ ਗਿਆ ਰਾਮ ਪਾਰਟੀ ਆ, ਛੁੱਟੀ ਆ ਇਹਨਾਂ ਵਾਲੀ।
ਜੀ ਬਿਲਕੁਲ, ਨਿਰਮਲ ਕੈੜਾ ਖੁਦ ਹੈਗੇ ਨੇ ਕਾਂਗਰਸ ਤੋਂ। ਕੈੜਾ ਜੀ, ਡੋਰ ਟੂ ਡੋਰ ਪ੍ਰਚਾਰ ਕਰ ਰਹੇ ਹੋ, ਕਿੱਦਾਂ ਦੀ ਸਮੱਸਿਆਵਾਂ ਲੋਕਾਂ ਨੇ ਤੁਹਾਡੇ ਨਾਲ ਗੱਲਬਾਤ ਸਾਂਝੀ ਕੀਤੀ?
ਦੇਖੋ ਜੀ, ਲੋਕਾਂ ਦੀਆਂ ਸਮੱਸਿਆ, ਸੀਵਰੇਜ ਦੀਆਂ ਸਮੱਸਿਆ ਬਹੁਤ ਜ਼ਿਆਦਾ ਨੇ। ਅੱਜ ਵਾਰਡ ਨੰਬਰ 52 'ਚ ਅਸੀਂ ਡੋਰ ਟੂ ਡੋਰ ਕਰ ਰਹੇ ਹਾਂ, ਜਿਹਦੇ ਵਿੱਚ ਸਾਡੇ ਤੇ ਸਾਡੇ ਸਾਬਕਾ ਐਮਐਲਏ ਸਿਮਰਜੀਤ ਸਿੰਘ ਬੈਂਸ ਅਤੇ ਸਾਰੇ ਹੀ ਕਾਂਗਰਸ ਪਾਰਟੀ ਦੇ ਕਾਰਜਕਰਤਾ ਤੇ ਇਲਾਕਾ ਨਿਵਾਸੀ। ਮੈਂ ਸਮਝਦਾ ਇੱਕ ਲੋਕਾਂ 'ਚ ਬਹੁਤ ਵੱਡਾ ਉਤਸ਼ਾਹ ਵਾ। ਲੋਕ ਮੈਂ ਸਮਝਦਾ ਇੰਤਜ਼ਾਰ ਕਰਦੇ ਸੀ ਵੀ ਕਦੋਂ ਕੌਂਸਲ ਦੇ ਇਲੈਕਸ਼ਨ ਹੋਣਗੇ। 2 ਸਾਲ ਤੋਂ ਕੌਂਸਲ ਦੇ ਇਲੈਕਸ਼ਨ ਨਹੀਂ ਕਰਾਏ। ਪਹਿਲੀ ਵਾਰ ਹੋਇਆ, ਇਤਿਹਾਸ ਰਚਿਆ ਸਰਕਾਰ ਨੇ। ਜਿਵੇਂ ਇਤਿਹਾਸ ਲੋਕਾਂ ਨੇ ਰਚਿਆ 92 ਸੀਟਾਂ ਬਣਾਉਣ ਦਾ, ਉਵੇਂ ਇਹਨਾਂ ਨੇ ਇਤਿਹਾਸ ਰਚਿਆ ਵੀ ਇਲੈਕਸ਼ਨ ਨਾ ਕਰਾਉਣ ਦਾ। ਅੱਜ ਹਾਈ ਕੋਰਟ ਤੇ ਸੁਪਰੀਮ ਕੋਰਟ ਦੇ ਕਹਿਣ ਤੇ, ਫਟਕਾਰ ਤੇ, ਡੰਡੇ ਨਾਲ, ਜੋ ਬੈਂਸ ਸਾਹਿਬ ਨੇ ਦੱਸਿਆ, ਤਾਂ ਇਲੈਕਸ਼ਨ ਹੋਇਆ। ਅੱਜ ਮੈਂ ਸਮਝਦਾ ਇਹਨਾਂ ਕੋਲ ਇੱਕ ਵੀ ਕੰਮ ਨਹੀਂ ਹੈਗਾ। ਜੋ ਇਹ ਕਹਿੰਦੇ ਅਸੀਂ ਇਹ ਡਿਵੈਲਪਮੈਂਟ ਕਰਾਂਗੇ, ਡਿਵੈਲਪਮੈਂਟ ਕਰਨਗੇ ਕਿਹੜੀ? 3 ਸਾਲ ਦੇ ਵਿੱਚ ਇੱਕ ਵੀ ਕੰਮ ਕਿਸੇ ਵੀ ਵਾਰਡ ਦੇ ਵਿੱਚ, ਮੈਂ ਆਪਣੀ ਵਾਰਡ ਗੱਲ ਕਰਾਂ, ਵਾਰਡ ਦੇ ਵਿੱਚ 52 ਨੰਬਰ ਵਾਰਡ 'ਚ ਇੱਕ ਵੀ ਕੰਮ 1 ਰੁਪਏ ਦਾ ਪਾਸ ਕੀਤਾ ਹੋਵੇ, ਇਹ ਸਾਨੂੰ ਦੱਸ ਦੇਣ। ਜਿਹੜੇ ਕੰਮ ਇਸ ਟਾਈਮ ਮੇਰੇ ਵਾਰਡ 'ਚ ਚੱਲਦੇ ਪਏ ਨੇ, ਉਹ ਮੇਰੀ ਟਰਮ ਤੋਂ 'ਚ ਸਾਡੇ 'ਚ ਪਾਸ ਹੋਏ ਆ। ਹਜੇ ਵੀ 2.25 ਕਰੋੜ ਦੇ ਕੰਮ ਮੈਂ ਉਹਦੇ ਪੋਸਟਰ ਕੱਢ ਕੇ ਲਾਏ ਆ, ਜਿਹੜੇ ਮਤੇ ਪਏ ਸੀ, ਡੇਟਾਂ ਨੇ ਪਾਸ। ਇਹ ਉਹ ਕੰਮ ਨਹੀਂ ਕਰਾ ਸਕਦੇ ਜਿਹੜੇ ਸਾਡੇ ਪਾਸ ਆ, ਇਹ ਉਹ ਕੰਮ ਨਹੀਂ ਕਰਾ ਸਕੇ, ਨਵੇਂ ਕੀ ਕਰਾਉਣਗੇ? ਅੱਜ ਲੋਕ ਮੈਂ ਸਮਝਦਾ ਇਹਨਾਂ ਨੂੰ ਜਿਵੇਂ ਲਿਆਂਦਾ ਸੀ ਉਵੇਂ ਇਹਨਾਂ ਨੂੰ ਤੋਰਨ ਨੂੰ ਤਿਆਰ ਆ। ਅੱਜ ਲੋਕ ਮੈਂ ਇਸ ਵਾਰਡ, ਸਾਡਾ ਇਲਾਕਾ ਪਹਿਲੀ ਵਾਰ ਜੁੜਿਆ, ਅੱਜ ਇੱਥੇ ਮੈਂ ਦੇਖਿਆ ਲੋਕ ਬੈਂਸ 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 ਕਰਦੇ ਆ ਵੀ ਸਾਨੂੰ ਨਿੱਕਾ ਕੰਮ, ਕੋਈ ਕੰਮ ਬੈਂਸ ਸਾਹਿਬ ਕੋਲ ਜਾਂਦੇ ਸੀ, ਕੰਮ ਹੁੰਦਾ ਸੀ। ਅੱਜ ਲੋਕ ਉਸ ਦਿਨ ਦੁਬਾਰਾ ਲਿਆਉਣਾ ਚਾਹੁੰਦੇ ਆ। ਆਉਣ ਵਾਲਾ ਸਮਾਂ ਬਹੁਤ ਨੇੜੇ ਆ, ਸਮਾਂ ਦੁਬਾਰਾ ਆਏਗਾ, ਲੋਕ ਦੁਬਾਰਾ ਉਸੇ ਕਾਂਗਰਸ ਪਾਰਟੀ ਦੀ ਸਰਕਾਰ ਦੇਖਣਗੇ, ਦੁਬਾਰਾ ਉਦਾਂ ਹੀ ਕੰਮ ਹੋਣਗੇ।
ਅੱਛਾ, ਤੁਸੀਂ ਹੁਣੀ ਕਹਿ ਰਹੇ ਸੀਗੇ ਕਿ ਕਾਫੀ ਕੰਮ ਜਿਹੜੇ ਹੋਏ ਨਹੀਂਗੇ। ਜੇਕਰ ਗੱਲ ਕਰੀਏ ਲੋਕਾਂ ਨਾਲ ਗੱਲਬਾਤ ਕੀਤੀ, ਮੇਨ ਜਿਹੜਾ ਕੀ ਕੀ ਕਾਰਨ ਕੀ ਹੈ ਜਿਹੜਾ ਕਿ ਜੇ ਸੀਵਰੇਜ ਦੀ ਗੱਲ ਕਰ ਲਈਏ, ਲਾਈਟਾਂ ਦੀ ਗੱਲ ਕਰ ਲਈਏ ਜਾਂ ਕੋਈ ਗਲੀਆਂ ਨਾਲੇ ਹੋਰ ਕਿਹੜਾ ਕੰਮ ਹੈ?
ਕੋਈ ਕਾਉਂਸਲਰ ਹੈ ਨਹੀਂ ਬ੍ਰਦਰ, ਕੋਈ ਕਾਉਂਸਲਰ ਹੈ ਨਹੀਂ। ਜਿਹੜੀ ਇਹ 3 ਸਾਲ ਦੇ ਇਹ ਐਮਐਲਏ ਬਣਿਆ, ਇਹ ਆਪਣੇ ਆਪ ਨੂੰ ਕਹਿੰਦੇ ਆ ਵੀ ਕਾਉਂਸਲਰ ਬਣਾਉਣਾ ਇਹਨਾਂ ਨੇ ਸੀ, ਸਰਕਾਰ ਇਹਨਾਂ ਦੀ ਸੀ, ਇਲੈਕਸ਼ਨ ਇਹਨਾਂ ਨੇ ਕਰਾਉਣੇ ਸੀ। ਅੱਜ ਇਹਨਾਂ ਦੇ ਐਮਐਲਏ ਆ, ਜੇ ਝਾੜੂ ਨਹੀਂ ਲੱਗਦਾ, ਲਾਈਟ ਬੰਦ ਆ, ਸੀਵਰੇਜ ਬੰਦ ਆ, ਤਾਂ ਜ਼ਿੰਮੇਵਾਰ ਕੌਣ ਆ? ਐਮਐਲਏ। ਅਸੀਂ ਅੱਜ ਨਾ ਕਾਉਂਸਲਰ ਆ ਨਾ ਐਮਐਲਏ ਨੇ। ਜਿਹੜਾ ਐਮਐਲਏ ਆ, ਜ਼ਿੰਮੇਵਾਰੀ ਉਹਦੀ ਆ। 3 ਸਾਲ 'ਚ ਆਪਣੀ ਜ਼ਿੰਮੇਵਾਰੀ ਨਹੀਂ ਨਿਭਾ ਪਾਏ, ਉਹ ਤੋਂ ਭੱਜਦੇ ਪਏ ਆ। ਅੱਜ ਕੌਂਸਲ ਦੀਆਂ ਵੋਟਾਂ ਲੈ ਕੇ ਕੀ ਸਾਬਤ ਕਰਨਾ ਚਾਹੁੰਦੇ ਆ? ਅੱਜ ਲੋਕ ਜਾਣਦੇ ਨੇ, ਜਿਹੜੀਆਂ ਪਹਿਲਾਂ 1000 ਰੁਪਏ ਲਾਰੇ 'ਚ ਵੋਟਾਂ ਪੈ ਗਈਆਂ, ਹੁਣ ਉਹ ਦੁਬਾਰਾ ਨਹੀਂ ਪੈਣੀਆਂ। ਲੋਕੀ ਇਹਨਾਂ ਨੂੰ ਚੱਲਦਾ ਕਰਨਗੇ।
ਜੀ ਬਿਲਕੁਲ, ਅਸੀਂ ਵਾਰਡ ਨੰਬਰ 52 ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਸਿਮਰਜੀਤ ਸਿੰਘ ਬੈਂਸ ਖੁਦ ਨਾਲ ਨਿਰਮਲ ਸਿੰਘ ਕੈੜਾ ਕਾਂਗਰਸ ਦੇ ਜਿਹੜੇ ਉਮੀਦਵਾਰ ਆ, ਲੋਕਾਂ ਨੂੰ ਡੋਰ ਟੂ ਡੋਰ ਲੋਕਾਂ ਨਾਲ ਚੋਣ ਪ੍ਰਚਾਰ ਕਰ ਰਹੇ ਨੇ, ਲੋਕਾਂ ਦੀਆਂ ਮੁਸ਼ਕਲਾਂ ਵੀ ਸਮਝ ਰਹੇ ਨੇ। ਹੁਣ ਆਉਣ ਵਾਲਾ ਸਮਾਂ ਦੱਸੇ ਕਿਹਦੀ ਸਰਕਾਰ ਦਾ ਮੇਅਰ ਬਣਦਾ, ਇਹ ਆਉਣ ਵਾਲਾ ਸਮਾਂ ਨਤੀਜਿਆਂ ਤੋਂ ਬਾਅਦ ਹੀ ਪਤਾ ਲੱਗੇਗਾ। ਲੁਧਿਆਣਾ ਤੋਂ ਲਖਵਿੰਦਰ ਸਿੰਘ, dainiksavera ਟੀਵੀ।